ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਸਾਂਝੀ ਕਰਨ ਲੱਗੇ ਹਾਂ। ਸਰਬ ਸੰਗਤਾਂ ਵੱਧ ਚੈਨਲ ਤੇ ਜੁੜੋ ਭਾਈ, ਲਾਈਕ ਕਰੋ ਚੈਨਲ ਨੂੰ, ਸਬਸਕ੍ਰਾਈਬ, ਸ਼ੇਅਰ ਕਰੋ। ਸਾਡਾ ਉਪਰਾਲਾ ਹੈ ਕਿ ਗੁਰਬਾਣੀ ਦੀ ਮਹਿਕ ਘਰ ਘਰ ਤੱਕ ਪਹੁੰਚੇ। ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਸੋ ਗੁਰੂ ਦੀ ਗੱਲ, ਗੁਰ ਇਤਿਹਾਸ ਆਪ ਸੰਗਤਾਂ ਤੱਕ ਪਹੁੰਚੇ, ਸਾਡਾ ਇਹੀ ਉਪਰਾਲਾ ਹੈ। ਸੋ ਵੱਧ ਤੋਂ ਵੱਧ ਚੰਗ ਸੰਗਤ ਚੈਨਲ ਨਾਲ ਜੁੜਿਆ ਕਰੋ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਗੁਰੂ ਚੇਲੇ ਦੀ ਗੱਲ ਹੈ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ। ਚਾਰ ਚੇਲਾ ਪ੍ਰਮਾਣ ਗੁਰਮੁਖ ਜਾਣੀਐ, ਗੁਰਮੁਖ ਚੋਜ ਵਿਡਾਣ ਕਥ ਕਥਾਣੀਐ। ਕੁਦਰਤ ਨੇ ਕੁਰਬਾਨ ਕਾਦਰ ਜਾਣੀਐ, ਗੁਰਮੁਖ ਜਗ ਮਹਿਮਾਨ ਜਗ ਮਹਿਮਾਣੀਐ। ਸਤਿਗੁਰ ਸਤ ਸੁਹਾਣ ਆਖ ਵਖਾਣੀਐ, ਦਰ ਢਾਡੀ ਦਰਬਾਨ ਚਵੈ ਗੁਰਬਾਣੀਐ। ਅੰਤਰਜਾਮੀ ਜਾਣ ਹੇਤ ਪਛਾਣੀਐ, ਸੱਚ ਸ਼ਬਦ ਨਿਸ਼ਾਨ ਸੁਰਤ ਸਮਾਣੀਐ। ਏਕੋ ਦਰ ਦੀਬਾਨ ਸ਼ਬਦ ਸਿਆਣੀਐ। ਗੁਰੂ ਦਾ ਚੇਲਾ ਪ੍ਰਮਾਣਿਕ ਗੁਰਮੁਖ ਜਾਣੀਦਾ, ਉਸ ਗੁਰਮੁਖ ਦੇ ਚੋਜ ਕੰਮ ਅਚਰਜ ਰੂਪ ਹਨ, ਉਸ ਦੀ ਅਕਥ ਕਹਾਣੀ ਹੈ। ਕੁਦਰਤ ਈਸ਼ਵਰ ਦੀ ਰਚਨਾ ਤੋਂ ਕੁਰਬਾਨ ਜਾਈਏ, ਉਸ ਤੋਂ ਕਾਦਰ ਕਰਤਾ ਅਨੁਮਾਨ ਪ੍ਰਮਾਣ ਦੁਆਰੇ ਜਾਣੀਦਾ ਹੈ। ਗੁਰ ਆਪ ਨੂੰ ਜਗਤ ਵਿਖੇ ਪ੍ਰਾਹੁਣਾ ਸਮਝਦੇ ਹਨ, ਉਹ ਜਗਤ ਵਿੱਚ ਪੂਜਨੀਕ ਹੁੰਦੇ ਹਨ। ਸਤਿਗੁਰੂ ਨੂੰ ਸੱਚਾ ਸੁਹਾਉਂਦਾ ਹੈ। ਗੁਰਮੁਖ ਕਹਿੰਦੇ ਤੇ ਕਹਾਉਂਦੇ ਹਨ। ਗੁਰਮੁਖ ਉਹਨਾਂ ਦੇ ਦਰ ਦਾ ਢਾਡੀ ਹੋ ਕੇ ਗੁਰੂ ਦੀ ਬਾਣੀ ਬੋਲਦਾ ਹੈ। ਗੁਰਮੁਖ ਅੰਤਰਜਾਮੀ ਅਕਾਲ ਪੁਰਖ ਨੂੰ ਦੇਖ ਕੇ ਉਸ ਦੇ ਹਿੱਤ ਨੂੰ ਪਛਾਣਦਾ ਹੈ। ਸੱਚੇ ਸ਼ਬਦ ਦਾ ਨਿਸ਼ਾਨ ਮਿਲਦਾ ਹੈ। ਸੁਰਤ ਭਗਵੰਤ ਪ੍ਰੀਤ ਵਿੱਚ ਸਮਾ ਜਾਂਦੀ ਹੈ। ਇੱਕੋ ਸਾਧ ਸੰਗਤ ਰੂਪ ਦਰਵਾਜ਼ੇ ਦੀ ਬਾਣੀ ਦਾ ਆਸਰਾ ਰੱਖ ਕੇ ਸ਼ਬਦ ਦੁਆਰਾ ਬ੍ਰਹਮ ਨੂੰ ਸਿਆਣੀਦਾ ਹੈ। ਭਾਵ ਗੁਰੂ ਚੇਲਾ ਪ੍ਰਮਾਣਿਕ ਚੇਲੇ ਗੁਰੂ ਅੰਗਦ ਜੀ ਦੇ ਕੰਮ ਅਚਰਜ ਤੇ ਅਕਥ ਰੂਪ ਹਨ। ਅੱਗੇ ਵੀ ਹੋਰ ਇਹਨਾਂ ਦਾ ਵਰਣਨ ਕਰਦੇ ਹਨ। ਸ਼ਬਦ ਗੁਰ ਗੁਰੂ ਵਾਹੂ ਗੁਰਮੁਖ ਜਾਣ ਆਇਆ, ਚੇਲਾ ਸੁਰਤ ਸਮਾਉ ਅਲਖ ਲਖਾਇਆ। ਗੁਰੂ ਚੇਲੇ ਵੇ ਵਾਹੂ ਤੁਰੀ ਚੜਾਇਆ, ਗਹਿਰ ਗੰਭੀਰ ਥਾਉ ਅਜਰ ਜਰਾਇਆ। ਸੱਚਾ ਬੇਪਰਵਾਹੂ ਸੱਚ ਸਮਾਇਆ, ਪਾਤਸ਼ਾਹਾਂ ਪਾਤਸ਼ਾਹ ਹੁਕਮ ਚਲਾਇਆ। ਲਾਉ ਬਾਲੇ ਦਰਗਹਿ ਭਾਣਾ ਭਾਇਆ, ਸੱਚੀ ਸਿਫਤ ਸਲਾਹ ਭਇਓ ਪਿਆਇਆ। ਸ਼ਬਦ ਸੁਰਤ ਅਸਗਾਹੋ ਅਕੜ ਕਢਾਇਆ, ਤੁਰੀ ਘੋੜੀ ਤੁਰੀਆਂ ਚੜਾਇਆ। ਗੁਰੂ ਦਾ ਸ਼ਬਦ ਗੁਰੂ ਹੈ ਤੇ ਧੰਨ ਹੈ ਉਹ ਗੁਰਮੁਖ ਜਿਸ ਨੇ ਉਹ ਗੁਰੂ ਪਾਇਆ ਹੈ। ਚੇਲੇ ਗੁਰੂ ਅੰਗਦ ਨੇ ਸ਼ਬਦ ਦੀ ਸੁਰਤ ਵਿਖੇ ਆਪ ਸਮਾਇ ਕੇ ਹੋਰਨਾਂ ਨੂੰ ਅਲਖ ਪਰਮੇਸ਼ਵਰ ਲਖਾ ਦਿੱਤਾ। ਜਦ ਗੁਰੂ ਨਾਨਕ ਨਾਲ ਚੱਲੇ ਤਾਂ ਵਿਆਹ ਮੇਲ ਹੋਇਆ। ਗੁਰੂ ਨੇ ਤੁਰੀਆ ਪਦ ਦੀ ਘੋੜੀ ਪਰ ਚੜ੍ਹਾ ਦਿੱਤਾ। ਫਲ ਗਹਿਰ ਗੰਭੀਰ ਅਥਾਹ ਹੋਏ, ਅਜਰ ਨਾ ਜਰੇ ਜਾਣ ਵਾਲੇ ਪਦਾਰਥ ਜਰ ਲਿੱਤੇ। ਸੱਚਾ ਬੇਪਰਵਾਹ ਹੋ ਕੇ ਸੱਚ ਵਿਖੇ ਸਮਾ ਗਏ। ਪਾਤਸ਼ਾਹਾਂ ਦੇ ਪਾਤਸ਼ਾਹ ਬ੍ਰਹਮਾਦਿਕ ਪਰ ਹੁਕਮ ਚੱਲਣ ਲੱਗ ਪਿਆ। ਬੇਪਰਵਾਹ ਵਾਹਿਗੁਰੂ ਦੀ ਦਰਗਾਹ ਦਾ ਭਾਣਾ ਚੰਗਾ ਲੱਗਾ। ਸੱਚੀ ਸਿਫਤ ਸਲਾਹ ਦਾ ਅੰਮ੍ਰਿਤ ਆਪ ਪੀਤਾ ਤੇ ਹੋਰਨਾਂ ਨੂੰ ਪਿਆਇਆ। ਸ਼ਬਦ ਦੀ ਸੁਰਤ ਅਸਗਾਹ ਬਾਹਲੀ ਹੋ ਕੇ ਕਈ ਅੱਕੜਾਂ ਮੂਰਖਾਂ ਨੂੰ ਕਢਾਇਆ, ਸ਼ੁੱਧ ਕਰ ਦਿੱਤਾ। ਅੱਗੇ ਆਉਂਦਾ ਹੈ ਗੁਰਮੁਖ ਪੰਥੀ। ਮੋਲ ਨਾ ਮਿਲੈ ਮੋਲ ਨਾ ਕੀਮਤ ਪਾਈਐ, ਪਾਏ ਤਰਾਜੂ ਤੋਲ ਨਾ ਤੁਲ ਤੁਲਾਈਐ, ਨਿਜ ਘਰ ਤਖਤ ਅਡੋਲ ਨਾ ਡੋਲ। ਗੁਰਮੁਖ ਪੰਥ ਨਿਰੋਲ ਨਾ ਰਲੈ ਰਲਾਈਐ, ਕਥਾ ਕਥ ਕੋਲ ਅਬੋਲ ਨਾ ਰਲੈ ਰਲਾਈਐ, ਸਦਾ ਭੁੱਲ ਭੋਲ ਨਾ ਭੋਲ ਭੁਲਾਈਐ। ਗੁਰਮੁਖ ਪੰਥ ਅਡੋਲ ਸਹਿਜ ਸਮਾਈਐ, ਅਮਿਓ ਸਰੋਵਰ ਝਲ ਗੁਰਮੁਖ ਪਾਈਐ। ਲੱਖ ਟੋਲੀ ਇਕ ਟੋਲ ਨਾ ਆਪ ਗਣਾਈਐ। ਗੁਰਮੁਖ ਪੰਥ ਅਮੋਲਕ ਹੈ, ਨਹੀਂ ਮਿਲਦਾ, ਨਾ ਇਸ ਦੀ ਕੀਮਤ ਹੀ ਪੈਂਦੀ ਹੈ। ਤੱਕੜੀ ਵਿੱਚ ਵੱਟੇ ਪਾ ਕੇ ਨਾ ਤੋਲੀ ਜਾਣ ਵਾਲੀ ਵਸਤੂ ਤੁਲ ਨਹੀਂ ਸਕਦੀ। ਆਪਣੇ ਘਰ ਦੇ ਤਖਤ ਪਰ ਅਡੋਲ ਰਹਿ ਕੇ ਡੋਲਣੀ ਨਾਲ ਨਹੀਂ ਡੋਲਦਾ। ਗੁਰਮੁਖ ਪੰਥ ਨਿਰਮਲ ਹੈ, ਦੇ ਨਾਲ ਰਲਾਓ ਤਾਂ ਰਲਦਾ ਨਹੀਂ। ਇਸ ਦੀ ਕਥਾ ਕਥੀ ਨਹੀਂ ਜਾਂਦੀ, ਨਾ ਬੋਲੀ ਜਾਂਦੀ ਹੈ, ਨਾ ਇਸ ਦਾ ਬੋਲ ਬੋਲਿਆ ਜਾਣਾ ਚਾਹੀਏ। ਇਹ ਸਦਾ ਭੁੱਲ ਤੋਂ ਰਹਿਤ ਹੈ, ਦਾਨਾ ਹੈ, ਕਿਸੇ ਗਲਤੀ ਵਿੱਚ ਨਹੀਂ ਭੁੱਲਦਾ। ਇਹ ਗੁਰਮੁਖ ਪੰਥ ਸਥਿਰ ਹੈ, ਇਸ ਦੀ ਸੱਤਾ ਸਹਿਜ ਪਦ ਵਿੱਚ ਹੈ। ਅੰਮ੍ਰਿਤ ਦੇ ਸਰੋਵਰ ਝੋਲ ਕੇ ਗੁਰਮੁਖ ਇਹ ਸਹਿਜ ਦੀ ਦਾਤ ਪਾਉਂਦੇ ਹਨ। ਇਨ੍ਹਾਂ ਲੱਖਾਂ ਪਦਾਰਥਾਂ ਦਾ ਇੱਕ ਪਦਾਰਥ ਇਹ ਹੈ ਕਿ ਆਪਾ ਨਹੀਂ ਗਿਣਾਉਂਦੇ। ਅੱਗੇ ਆਉਂਦਾ ਹੈ ਗੁਰਮੁਖਾਂ ਦਾ ਸੌਦਾ ਤੇ ਖੇਤੀ। ਸੌਦਾ ਇਕਤ ਹਟ ਸ਼ਬਦ ਵਿਸਾਹੀਐ, ਪੂਰਾ ਪੂਰੇ ਵਟ ਨ ਆਖ ਸੁਣਾਈਐ, ਕਦੇ ਨਾ ਹੋਵੈ ਘਟ ਸੱਚੀ ਪਾਤਸ਼ਾਹੀਐ। ਪੂਰੇ ਸਤਿਗੁਰ ਖਟ ਖੁੱਟ ਸਮਾਹੀਐ, ਸਾਧ ਸੰਗਤ ਪ੍ਰਗਟ ਸਦਾ ਨਿਰਬਾਹੀਐ। ਚਾਵਲ ਇਕੱਤੈ ਸੱਟ ਨਾ ਦੂਜੀ ਵਾਹੀਐ, ਜਮ ਕੀ ਫਾਹੀ ਕੱਟ ਦਾਦ ਇਹ ਲਾਹੀਐ। ਪੰਜੇ ਦੂਤ ਸੰਘਟ ਢੇਰੀ ਢਾਹੀਐ, ਪਾਣੀ ਜੀਉ ਹਰਹਟ ਸੋ ਖੇਤ ਉਮਾਹੀਐ। ਸ਼ਬਦ ਦੁਆਰਾ ਨਾਮ ਦੀ ਮਹਿਮਾ ਇੱਕ ਸਤ ਸੰਗ ਦੀ ਹੱਟੀ ਤੋਂ ਮਿਲਦਾ ਹੈ। ਪੂਰੇ ਸੰਤਾਂ ਦਾ ਵਿਚਾਰ ਰੂਪ ਵਟ ਪੂਰਾ ਹੈ ਕਿ ਕਹਿ ਕੇ ਸਲਾਹੀਏ, ਕਦੇ ਵੀ ਘੱਟ ਨਹੀਂ ਹੋ, ਕਿਉਂਕਿ ਸੱਚੇ ਦੀ ਪਾਤਸ਼ਾਹੀ ਦਾ ਹੈ। ਪੂਰੇ ਸਤਿਗੁਰ ਨਾਲ ਜੋ ਮਿਲ ਕੇ ਖਟਦੇ ਹਨ, ਉਹ ਨਾ ਮੁੱਕਣ ਵਾਲੇ ਆਨੰਦ ਵਿਖੇ ਸਮਾ ਜਾਂਦੇ ਹਨ। ਸਾਧ ਸੰਗਤ ਪ੍ਰਗਟ ਹੈ, ਇਸ ਨਾਲ ਸਦਾ ਨਿਰਬਾਹ ਕਰੀਏ। ਇੱਕੇ ਸੱਟ ਨਾਲ ਹੀ ਕੋਰੇ ਚਾਵਲ ਚਿੱਟੇ ਕਰੋ, ਦੂਜੀ ਸੱਟ ਨਾ ਵੱਜੇ। ਭਾਵ ਇਹ ਕਿ ਇਸੇ ਵਿੱਚ ਜਿੱਤ ਲਓ, ਦੂਜਾ ਜਨਮ ਨਾ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਰੱਬ ਦੀ ਦਾਤ ਪਾ ਕੇ ਜਮ ਦੀ ਫਾਹੀ ਨੂੰ ਕੱਟ ਸਿੱਟੀਏ, ਪੰਜਾਂ ਦੀ ਦੂਤਾਂ ਨੂੰ ਘੇਰ ਕੇ ਉਹਨਾਂ ਦੀ ਢੇਰੀ ਢਾਹ ਦਈਏ। ਹਰਟ ਦੀ ਪਾਣੀ ਵਾਂਗ ਸੁਰਤ ਦੇ ਖੇਤ ਨੂੰ ਹਰਾ ਵੇਖੀਏ, ਭਾਵ ਸੁੱਖ ਵਿੱਚ ਚਾਉ ਭਰੇ ਰਹੀਏ। ਭਾਵ ਸਾਧ ਸੰਗਤ ਹਰਟ ਹੈ, ਨਾਮ ਰੂਪੀ ਜਲ ਨਾਲ ਜਗਿਆਸੂ ਦੇ ਮਨ ਰੂਪ ਖੇਤ ਵਿਖੇ ਬ੍ਰਹਮਨਾਦ ਦੀ ਪੈਲੀ ਹਰੀ ਭਰੀ ਰੱਖੋ। ਆਖੋ ਸਤਿਨਾਮ ਵਾਹਿਗੁਰੂ। ਅੱਗੇ ਭਾਈ ਗੁਰਦਾਸ ਜੀ ਕਥਨ ਕਰਦੇ ਹਨ, ਸਤਿਗੁਰੂ ਪੂਰਾ ਸਤਿਗੁਰ ਆਪ ਨਾਲਖ ਲਖਵਾਈ, ਦੇਵੈ ਥਾਪ ਉਥਾਪ ਜਿਉ ਤਿਸ ਭਾਵਾਈ। ਲੇਪ ਨਾ ਪੁੰਨ ਨ ਪਾਪ ਉਪਾਏ ਸਮਾਵਈ, ਲਾਗੂ ਵਰ ਨਾ ਸਰਾਪ ਨ ਆਪ ਜਣਾਵਈ। ਗਾਵੈ ਸ਼ਬਦ ਅਲਾਪ ਕਥ ਸੁਣਾਵਈ, ਕਥ ਕਥਾ ਜਪ ਜਾਪ ਨ ਜਗਤ ਕਮਾਵਈ। ਪੂਰੇ ਗੁਰ ਪ੍ਰਤਾਪ ਆਪ ਗਵਾਵਈ, ਲਾਹੇ ਤਿੰਨੈ ਤਾਪ ਸੰਤਾਪ ਘਟਾਵਈ। ਗੁਰਬਾਣੀ ਮਨ ਧਰਾਪ ਨਿਜ ਘਰ ਆਵਈ। ਭਾਈ ਗੁਰਦਾਸ ਜੀ ਅੱਗੇ ਫਰਮਾਉਂਦੇ ਹਨ, ਪੂਰਾ ਸਤਿਗੁਰ ਪਰਮੇਸ਼ਰ ਆਪ ਹੈ, ਪਰ ਉਹ ਅਲਖ ਹੈ, ਆਪਣੇ ਆਪ ਨੂੰ ਲਖਾਉਂਦਾ ਨਹੀਂ, ਜਗਤ ਨੂੰ ਉਤਪਦ ਕਰਦਾ ਹੈ, ਲੈ ਕਰਕੇ ਦੇਖਦਾ, ਜਿਸ ਤਰ੍ਹਾਂ ਉਸ ਨੂੰ ਭਾਉਂਦਾ ਹੈ। ਉਪਾਉਣ ਤੇ ਸਮਾਉਣ ਕਰਕੇ ਉਸ ਨੂੰ ਪਾਪ ਪੁੰਨ ਦਾ ਲੇਪ ਨਹੀਂ, ਨਾ ਆਪ ਨੂੰ ਜਣਾਉਂਦਾ ਹੈ, ਨਾ ਵਰ ਨਾ ਸ਼ਰਾਪ ਦਾ ਲਾਗ ਬਣਦਾ ਹੈ। ਸ਼ਬਦ ਦਾ ਅਲਾਪ ਗਾਉਂਦਾ ਹੈ, ਅਕਥ ਕਹਾਣੀਆਂ ਵਾਹਿਗੁਰੂ ਦੀਆਂ ਗੁਹਜ ਗੱਲਾਂ ਸੁਣਾਉਂਦਾ ਹੈ, ਅਕਥ ਕਥਾ ਕਰਦਾ ਹੈ, ਆਤਮ ਉਪਦੇਸ਼ ਦਿੰਦਾ ਹੈ। ਜਾਪ ਜਾਪਦੇ ਹੋਏ ਜਗਤ ਦੀ ਕਾਰ ਰਾਗ ਦਵੈਖ ਨਹੀਂ ਕਰਦਾ। ਐਸੇ ਪੂਰੇ ਗੁਰੂ ਦੇ ਪ੍ਰਤਾਪ ਨਾਲ ਜਗਿਆਸੂਆਂ ਦਾ ਆਪਾ ਭਾਵ ਗਵਾਚਦਾ ਹੈ। ਇਹ ਪ੍ਰਤਾਪ ਤਿੰਨੇ ਤਾਪ ਉਤਾਰਦਾ ਤੇ ਸੰਤਾਪ ਦੂਰ ਕਰਦਾ ਹੈ। ਐਸੇ ਗੁਰੂ ਦੀ ਬਾਣੀ ਨਾਲ ਮਨ ਟਿਕਦਾ ਤੇ ਜਗਿਆਸੂ ਆਪਣੇ ਸਰੂਪ ਵਿੱਚ ਆ ਜਾਂਦਾ। ਆਖੋ ਸਤਿਨਾਮ ਵਾਹਿਗੁਰੂ। ਗੁਰਸਿੱਖਾਂ ਲਈ ਸਾਧਨ ਦਸਾਂ ਤੇ ਵਰਣਨ। ਪੂਰਾ ਸਤਿਗੁਰ ਸਤ ਗੁਰਮੁਖ ਭਾਲੀਐ, ਪੂਰੀ ਸਤਿਗੁਰ ਮਤ ਸ਼ਬਦ ਸੰਭਾਲੀਐ। ਦਰਗਹਿ ਧੋਈਐ ਪਤ ਹਉਮੈ ਜਾਲੀਐ, ਘਰ ਹੀ ਜੋਗੀ ਜੁਗਤ ਬੈਸਣ ਧਰਮਸ਼ਾਲੀਐ। ਪਾਵਨ ਮੋਖ ਮੁਕਤ ਗੁਰ ਸਿੱਖ ਪਾਲੀਐ, ਅੰਤਰ ਪ੍ਰੇਮ ਮੁਕਤ ਗੁਰ ਸਿੱਖ ਪਾਲੀਐ। ਅੰਤਰ ਪ੍ਰੇਮ ਭਗਤ ਨਦਰ ਨਿਹਾਲੀਐ, ਪਾਤਸ਼ਾਹੀ ਇਕ ਛੱਤ ਖਰੀ ਸੁਖਾਲੀਐ। ਪਾਣੀ ਪੀਹਣ ਘਤ ਸੇਵਾ ਚਾਲੀਐ, ਮਸਕੀਨੀ ਵਿੱਚ ਵਤ ਚਾਲ ਨਿਰਾਲੀਐ। ਸੱਚੇ ਪਾਤਸ਼ਾਹ ਕਹਿੰਦੇ ਹਨ, ਪੂਰਾ ਸਤਿਗੁਰ ਸਤ ਸਰੂਪ ਹੈ, ਗੁਰਮੁਖ ਹੋ ਕੇ ਉਸ ਦੀ ਭਾਲ ਕਰੀਏ। ਉਸ ਸਤਿਗੁਰੂ ਦੀ ਪੂਰੀ ਮੱਤ ਇਹ ਹੈ ਕਿ ਸਦਾ ਸ਼ਬਦ ਦੀ ਸੰਭਾਲ ਕਰੀਏ ਅਤੇ ਹਉਮੈ ਨੂੰ ਸਾੜ ਕੇ ਦਰਗਾਹ ਲਈ ਆਪਣੀ ਮੱਤ ਧੋ ਲਈਏ। ਕਿਸ ਤਰ੍ਹਾਂ? ਘਰ ਵਿੱਚ ਹੀ ਵਾਹਿਗੁਰੂ ਨਾਲ ਜੁੜ ਜਾਣ ਦੀ ਜੁਗਤ ਧਰਮਸ਼ਾਲ ਸਤਸੰਗ ਵਿੱਚ ਬੈਠ ਕੇ ਸਿੱਖ ਲਵੀਏ। ਜੋ ਗੁਰੂ ਦੀ ਸਿੱਖੀ ਨੂੰ ਇਉਂ ਲੈ ਕੇ ਪਾਲਦੇ ਹਨ, ਕੇਵਲ ਮੁਕਤੀ ਪਾਉਂਦੇ ਹਨ। ਉਹਨਾਂ ਦੇ ਅੰਦਰ ਪ੍ਰੇਮਾ ਭਗਤੀ ਹੁੰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਉਹਨਾਂ ਪਰ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ। ਯਥਾ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮਨ ਭਿੰਨਾ। ਪਾਤਸ਼ਾਹ ਹੋ ਕੇ ਫਿਰ ਪਾਣੀ ਢੋਣ ਚੱਕੀ ਦਾ ਪੀਣਾ ਪਾਉਂਦੇ ਤੇ ਹੋਰ ਸੇਵਾ ਘਾਲਦੇ ਹਨ। ਨਿਰਾਲੀ ਚਾਲ ਇਹ ਹੈ ਕਿ ਗਰੀਬੀ ਵਿੱਚ ਫਿਰਦੇ ਹਨ, ਭਾਵ ਅਕਾਲ ਪੁਰਖ ਜੋ ਗੁਰੂ ਸਰੂਪ ਵਿੱਚ ਉਪਦੇਸ਼ ਦਿੰਦਾ, ਗੁਰਮੁਖਾਂ ਦੁਆਰਾ ਸਤਸੰਗ ਵਿੱਚ ਲੱਭਦਾ ਹੈ, ਉਸ ਨੂੰ ਪ੍ਰਾਪਤ ਕਰਨ ਦੀ ਜੁਗਤ ਪ੍ਰੇਮਾ ਭਗਤੀ ਅੰਦਰ ਖੋਜਣੀ ਹੈ। ਪ੍ਰਾਪਤ ਕਰਕੇ ਸੁਖੀ ਮਨ ਤੇ ਖੁਸ਼ੀ ਰਹਿਣਾ ਹੈ। ਆਦਿ ਅੰਤ ਹੱਥੋਂ ਸੇਵਾ ਕਰੀਦੀ ਹੈ, ਭਾਵੇਂ ਚਾਹੇ ਗਰੀਬੀ ਹੋਵੇ, ਚਾਹੇ ਅਮੀਰੀ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਗੇ ਭਾਈ ਗੁਰਦਾਸ ਦੱਸਦੇ ਹਨ ਗੁਰਮੁਖਾਂ ਦੇ ਲੱਛਣ। ਗੁਰਮੁਖ ਸੱਚਾ ਖੇਲ ਗੁਰ ਉਪਦੇਸਿਆ, ਸਾਧ ਸੰਗਤ ਦਾ ਮੇਲ ਸ਼ਬਦ ਅਵੇਸਿਆ, ਫੁੱਲੀ ਤਿੱਲੀ ਫੁਲੇਲ ਸੰਗ ਸਲੇਸਿਆ, ਗੁਰ ਸਿੱਖ ਨੇਕ ਨਕੇਲ ਮਿਟੈ ਅੰਦੇਸਿਆ। ਅੱਗੇ ਕਹਿੰਦੇ ਹਨ ਭਾਈ ਗੁਰਦਾਸ ਜੀ, ਨਾਵਣ ਅੰਮ੍ਰਿਤ ਵੇਲ ਵਸਨ ਸੋ ਦੇਸਿਆ, ਗੁਰੂ ਜਪ ਹਿਰਦੈ ਸੁਹੇਲ ਗੁਰ ਪ੍ਰਵੇਸ਼ਿਆ, ਭਾਉ ਭਗਤ ਭਉ ਭੇਲ ਸਾਧ ਸਰੇਸਿਆ, ਨਿਤ ਨਿਤ ਨਵਲ ਨਵੇਲ ਗੁਰਮੁਖ ਭੇਸਿਆ, ਖੈਰ ਦਲਾਲ ਦਲੇਲ ਸੇਵ ਸਹੇਸਿਆ। ਭਾਈ ਗੁਰਦਾਸ ਜੀ ਕਹਿੰਦੇ, ਜਿਨ੍ਹਾਂ ਗੁਰਮੁਖਾਂ ਨੂੰ ਗੁਰੂ ਦਾ ਉਪਦੇਸ਼ ਮਿਲਿਆ ਹੈ, ਸੱਚਾ ਖੇਲ ਇਹ ਹੈ, ਸਤ ਸੰਗ ਨਾਲ ਉਹਨਾਂ ਨੇ ਮੇਲ ਕੀਤਾ ਹੈ, ਸ਼ਬਦ ਵਿਖੇ ਘਰ ਕੀਤਾ ਹੈ। ਫੁੱਲਾਂ ਨਾਲ ਮਿਲ ਕੇ ਤਿਲ ਸ੍ਰੇਸ਼ਟ ਫੁਲੇਲ ਹੋ ਜਾਂਦੇ ਹਨ, ਤਿਵੇਂ ਗੁਰਮੁਖਾਂ ਦਾ ਸਤਸੰਗ ਹੈ। ਗੁਰੂ ਸਿੱਖਾਂ ਦੇ ਨੱਕ ਵਿਖੇ ਭਾਣੇ ਦੀ ਨਕੇਲ ਪਈ ਹੋਈ। ਆਖੋ ਸਤਿਨਾਮ ਵਾਹਿਗੁਰੂ। ਇਸ ਲਈ ਉਹਨਾਂ ਦੇ ਅੰਦੇਸ਼ੇ ਮਿਟੇ ਹੋਏ ਹਨ। ਅੰਮ੍ਰਿਤ ਵੇਲੇ ਇਸ਼ਨਾਨ ਕਰਦੇ, ਸਤ ਸੰਗ ਰੂਪੀ ਅਥਵਾ ਸਵੈ ਸਰੂਪੀ ਸ੍ਰੇਸ਼ਟ ਦੇਸ਼ ਵਿਖੇ ਵਸਦੇ ਹਨ। ਗੁਰੂ ਦਾ ਜਾਪ ਹਿਰਦੇ ਵਿੱਚ ਜਪ ਕੇ ਤੇ ਗੁਰੂ ਦਾ ਹਿਰਦੇ ਵਿੱਚ ਪ੍ਰਵੇਸ਼ ਕਰਕੇ ਸੁਖੀ ਰਹਿੰਦੇ ਹਨ। ਭੈ ਭਉ ਪ੍ਰੇਮਾ ਭਗਤੀ ਨਾਲ ਮੇਲ ਹੈ, ਇਸ ਕਰਕੇ ਸ੍ਰੇਸ਼ਟ ਸਾਧੂ ਹਨ। ਗੁਰਮੁਖਾਂ ਦਾ ਨਿਤ ਨਿਤ ਨਵੇਂ ਤੋਂ ਨਵਾਂ ਭੇਸ ਪ੍ਰੇਮ ਦਾ ਰੰਗ ਹੁੰਦਾ ਹੈ। ਗੁਰਮੁਖ ਖੈਰ ਨਾਮ ਰੂਪੀ ਭਿੱਖਿਆ ਦੇ ਜੋ ਖੈਰ ਦਾਤੀ ਹੈ, ਸੌਦਾ ਕਰਾਉਣ ਵਾਲੇ ਦਲੇਰ ਦਲਾਲ ਹਨ। ਸੇਵ ਪੂਜਨੀਕ ਤੇ ਸਹਿਸਿਆ ਸਹਿ ਈਸ ਈਸ਼ਵਰ ਦੇ ਸਾਥ ਮਿਲੇ ਹੋਏ ਹਨ। ਅੱਗੇ ਭਾਈ ਗੁਰਦਾਸ ਜੀ ਬਚਨ ਕਰਦੇ ਹਨ, ਚਰਨ ਧੂੜ। ਗੁਰ ਮੂਰਤ ਕਰ ਧਿਆਨ ਸਦਾ ਹਜੂਰ ਹੈ, ਗੁਰਮੁਖ ਸ਼ਬਦ ਧਿਆਨ ਨੇੜ ਨਾ ਦੂਰ ਹੈ। ਪੂਰਬ ਲਿਖਤ ਨਿਸ਼ਾਨ ਕਰਮ ਅੰਕੂਰ ਹੈ, ਗੁਰ ਸੇਵਾ ਪ੍ਰਧਾਨ ਸੇਵਤ ਸੂਰ ਹੈ। ਪੂਰਨ ਪਰਮ ਨਿਧਾਨ ਸਦ ਭਰਪੂਰ ਹੈ, ਸਾਧ ਸੰਗਤ ਸਥਾਨ ਜਗਮਗ ਠਰੂਰ ਹੈ। ਲੱਖ ਲੱਖ ਸਸੀਅਰ ਭਾਨ ਕਿਰਨ ਠਰੂਰ ਹੈ, ਲੱਖ ਲੱਖ ਵੇਦ ਪੁਰਾਣ ਕੀਰਤਨ ਚੂਰ ਹੈ, ਭਗਤ ਵਛਲ ਪ੍ਰਵਾਨ ਚਰਨਾ ਧੂਰ ਹੈ। ਭਾਈ ਗੁਰਦਾਸ ਜੀ ਕਹਿੰਦੇ, ਗੁਰਮੂਰਤੀ ਦਾ ਧਿਆਨ ਕਰ, ਗੁਰੂ ਦਾ ਸਦਾ ਹਜ਼ੂਰ ਹੈ। ਗੁਰੂ ਦੁਆਰੇ ਸ਼ਬਦ ਦਾ ਜਿਨ੍ਹਾਂ ਨੂੰ ਗਿਆਨ ਹੋਇਆ ਹੈ, ਉਹਨਾਂ ਨੂੰ ਈਸ਼ਵਰ ਨੇੜੇ ਭਾਸਦਾ ਹੈ, ਦੂਰ ਨਹੀਂ ਹੈ ਵਾਹਿਗੁਰੂ ਕਹਿੰਦੇ। ਪਰੰਤੂ ਕਰਮਾਂ ਦਾ ਅੰਗੂਰ ਪੂਰਬ ਲਿਖੇ ਅਨੁਸਾਰ ਪ੍ਰਗਟ ਹੁੰਦਾ ਹੈ। ਸੂਰਮਾ ਸੇਵਕ ਗੁਰੂ ਸੇਵਾ ਵਿੱਚ ਪ੍ਰਧਾਨ ਹੋ ਜਾਂਦਾ ਹੈ। ਪੂਰਨ ਵੱਡਾ ਭੰਡਾਰ ਵਾਹਿਗੁਰੂ ਸਦਾ ਭਰਪੂਰ ਹੈ, ਕਦੇ ਸਾਧ ਸੰਗਤ ਦੇ ਦੀਆਂ ਕਿਰਨਾਂ ਠੰਡੀਆਂ ਪੈ ਜਾਂਦੀਆਂ ਹਨ। ਸਤ ਸੰਗ ਦੇ ਨੂਰ ਪ੍ਰਕਾਸ਼ ਦੇ ਅੱਗੇ ਲੱਖਾਂ ਚੰਦਰਮਾ ਤੇ ਲੱਖਾਂ ਸੂਰਜ ਦੀਆਂ ਕਿਰਨਾਂ ਠੰਡੀਆਂ ਮਾਤ ਹਨ। ਲੱਖਾਂ ਵੇਦ ਤੇ ਸਤ ਸੰਗ ਦੇ ਕੀਰਤਨ ਅੱਗੇ ਮਾਤ ਹਨ। ਐਸੇ ਹੀ ਚਰਨ ਧੂੜ ਤਾਂ ਦੇ ਪਿਆਰੇ ਪਰਮੇਸ਼ਰ ਵੱਲੋਂ ਪ੍ਰਵਾਨ ਹੈ। ਭਾਵ ਐਸੇ ਸਤਿਗੁਰੂ ਚਰਨ ਧੂੜ ਪ੍ਰਾਪਤ ਕੀਤਿਆਂ ਸੁਖ ਹੁੰਦਾ ਹੈ। ਵਾਹਿਗੁਰੂ ਨੂੰ ਇਹ ਗੱਲ ਚੰਗੀ ਲੱਗਦੀ ਹੈ ਕਿ ਧੂੜੀ ਮੱਜਨ ਸਾਧ ਖੇ ਸਾਈ ਥੀਏ ਕਿਰਪਾਲ। ਅੱਗੇ ਭਾਈ ਗੁਰਦਾਸ ਜੀ ਗੱਲ ਕਰਦੇ ਹਨ, ਗੁਰ ਸਿੱਖ ਅਭੇਦ। ਗੁਰ ਸਿੱਖ ਸਿੱਖ ਗੁਰ ਦੋਇ ਅਲਖ ਲਖਾਇਆ, ਗੁਰ ਦੀਖਿਆ ਲੈ ਸੋਏ ਸਿੱਖ ਸਦਾਇਆ। ਗੁਰ ਸਿੱਖ ਏਕੋ ਹੋਏ ਜੋ ਗੁਰ ਭਾਇਆ, ਹੀਰਾ ਕਣੀ ਪਰੋਏ ਹੀਰ ਵਿਧਾਇਆ। ਜਲ ਤਰੰਗ ਅਵਲੋਏ ਸਲਲ ਸਮਾਇਆ, ਜੋਤੀ ਜੋਤ ਸਮੋਏ ਦੀਪ ਦੀਪਾਇਆ। ਅਚਰਜ ਅਚਰਜ ਢੋਏ ਜਨਿਤ ਬਣਾਇਆ, ਦੁੱਧੋਂ ਦਹੀਂ ਵਿਲੋਏ ਘਿਓ ਕਢਾਇਆ। ਇਕ ਚਾਨਣ ਤ੍ਰੈ ਲੋਏ ਪ੍ਰਗਟਿਆਇਆ। ਭਾਈ ਗੁਰਦਾਸ ਜੀ ਬਚਨ ਕਰਦੇ ਹਨ, ਗੁਰੂ ਨੇ ਸਿੱਖ ਹੋ ਕੇ ਤੇ ਸਿੱਖ ਨੇ ਗੁਰੂ ਹੋ ਕੇ ਦੋਹਾਂ ਨੇ ਅਲਖ ਕਰਤਾਰ ਨੂੰ ਲਖਾ ਦਿੱਤਾ ਹੈ। ਕੀਕੁਰ ਉੱਤਰ ਗੁਰੂ ਨਾਨਕ ਦੀ ਸਿੱਖਿਆ ਲੈ ਕੇ ਅੰਗਦ ਪਹਿਲੇ ਸਿੱਖ ਸਦਾਇਆ। ਜਦ ਦੀਖਿਆ ਦੀ ਕਮਾਈ ਹੋ ਗਈ, ਜਦੋਂ ਦੀਖਿਆ ਦੀ ਕਮਾਈ ਹੋ ਗਈ ਯਾਰ, ਪਾਤਸ਼ਾਹ ਕਹਿੰਦੇ ਦੀਖਿਆ ਦੀ ਕਮਾਈ ਹੋ ਗਈ ਯਾਰ, ਸਿੱਖ ਗੁਰੂ ਨੂੰ ਭਾ ਗਿਆ, ਤਦ ਗੁਰੂ ਨਾਲ ਇੱਕ ਰੂਪ ਹੋ ਗਿਆ। ਮਾਨੋ ਹੀਰੇ ਦੀ ਕਣੀ ਨੇ ਹੀਰੇ ਨੂੰ ਵਿੰਨ੍ਹ ਕੇ ਪਰੋ ਦਿੱਤਾ, ਜਿਵੇਂ ਜਲ ਤੇ ਤਰੰਗਾਂ ਲਹਿਰਾਂ ਨੂੰ ਦੇਖੋ ਜਲ ਵਿੱਚ ਹੀ ਸਮਾ ਜਾਂਦੀਆਂ ਹਨ। ਜੀਕੁਰ ਦੀਵੇ ਤੋਂ ਦੀਵਾ ਜਗ ਕੇ ਜੋਤ ਸਮਾ ਜਾਂਦੀ ਹੈ, ਅਸਚਰਜ ਤੋਂ ਅਚਰਜ ਕਰਨ ਵਾਲਾ ਚਰਿੱਤਰ ਰਚ ਦਿੰਦਾ ਹੈ। ਜੇਕਰ ਦੁੱਧ ਤੋਂ ਦਹੀਂ ਤੇ ਦਹੀਂ ਤੋਂ ਰਿੜਕ ਕੇ ਘਿਓ ਕੱਢ ਲਿਆ, ਇੱਕੋ ਚਾਨਣਾ ਵਾਹਿਗੁਰੂ ਦੇ ਗਿਆਨ ਦਾ ਤਿੰਨਾਂ ਲੋਕਾਂ ਵਿੱਚ ਇਉਂ ਪ੍ਰਗਟ ਹੁੰਦਾ ਹੈ। ਭਾਵ ਇਹ ਅਸੂਲ ਨਿਯਮ ਜੋ ਇੱਥੇ ਵਰਣਨ ਕੀਤਾ ਹੈ, ਦਸਾਂ ਪਾਤਸ਼ਾਹੀਆਂ ਦੇ ਪਰਸਪਰ ਸੰਬੰਧ ਪ੍ਰਗਟਦਾ ਹੈ। ਭਾਈ ਸਾਹਿਬ ਜੀ ਅਗਲੀ ਪੌੜੀ ਵਿੱਚ ਇਸੇ ਬਾਤ ਦਾ ਵਰਣਨ ਖੋਲ੍ਹ ਕੇ ਕਰਦੇ ਹਨ। ਉੱਪਰਲੇ ਭਾਵ ਪਰੇ ਹੈ। ਸਤਿਗੁਰ ਨਾਨਕ ਦੇਉ ਹੈ ਗੁਰਾ ਗੁਰੂ ਹੋਇਆ, ਅੰਗਦ ਅਲਖ ਭਇਓ ਸਹਿਜ ਸਮੋਇਆ। ਅਮਰੋ ਅਮਰ ਸਮਿਓ ਅਲਖ ਲਖੋਇਆ, RAM ਨਾਮ ਅਰਖਿਓ ਅੰਮ੍ਰਿਤ ਚੋਇਆ। ਗੁਰ ਅਰਜਨ ਕਰ ਸਿਉ ਢੋਵੈ ਢੋਇਆ, ਗੁਰ ਹਰਗੋਬਿੰਦ ਅਮਿਓ ਅਮਿਓ ਪਇ ਲੋਇਆ। ਗੁਰ ਸਾਚਾ ਸੱਚ ਸਮਿਓ ਸੱਚ ਖਲੋਇਆ, ਆਤਮ ਅਗੈ ਗਇਓ ਸ਼ਬਦ ਪਰੋਇਆ। ਗੁਰਮੁਖ ਅਪਰ ਭਰਿਓ ਪਰਮ ਭਉ ਖੋਇਆ। ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਈ ਸਤਿਗੁਰੂ ਨਾਨਕ ਦੇਵ ਜੀ ਗੁਰਾਂ ਦੇ ਗੁਰੂ ਹੋਏ ਹਨ।
ਜਿਨ੍ਹਾਂ ਨੇ ਅੰਗਦ ਜੀ ਨੂੰ ਅਲਖ ਤੇ ਅਭੇਦ ਵਾਹਿਗੁਰੂ ਵਿੱਚ ਸਹਿਜ ਪਦ ਦੇ ਕੇ ਸਮਾ ਦਿੱਤਾ। ਗੁਰੂ ਅੰਗਦ ਨੇ ਅਮਰਦਾਸ ਜੀ ਨੂੰ ਅਮਰ ਈਸ਼ਵਰ ਵਿਖੇ ਸਮਾ ਕੇ ਅਲਖ ਨੂੰ ਲਖਾ ਦਿੱਤਾ। ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਨੇ ਪ੍ਰੇਮ ਦੇ ਪਿਆਲੇ ਦਾ ਅੰਮ੍ਰਿਤ ਚੋਇਆ। ਗੁਰੂ ਅਰਜਨ ਦੇਵ ਜੀ ਨੇ ਸੇਵਾ ਕੀਤੀ, ਗੁਰੂ ਰਾਮਦਾਸ ਵੱਲੋਂ ਦਾਤ ਨਾਲ ਨਿਵਾਜੇ ਗਏ ਸ਼ਬਦ ਅੰਮ੍ਰਿਤ ਨੂੰ ਰਿੜਕਿਆ ਤੇ ਗੁਰੂ ਅਰਜਨ ਦੀ ਕਿਰਪਾ ਨਾਲ ਅਮਿਓ ਅਗਾਧ ਹੋ ਗਏ। ਅਥਵਾ ਸੱਚੇ ਅਕਾਲ ਪੁਰਖ ਦਾ ਸੱਚ ਇਹਨਾਂ ਸੁੱਚਿਆਂ ਦੀ ਕਿਰਪਾ ਕਰਕੇ ਸੱਚਮੁੱਚ ਸਿੱਖਾਂ ਦੇ ਹਿਰਦੇ ਵਿੱਚ ਖਲੋ ਗਿਆ। ਜਿਨ੍ਹਾਂ ਦੇ ਆਤਮ ਮਨ ਨੂੰ ਅਗਾਧ ਸ਼ਬਦ ਨਾਲ ਗੁਰਾਂ ਨੇ ਪਰੋ ਦਿੱਤਾ, ਇਹਨਾਂ ਗੁਰਮੁਖਾਂ ਨੇ ਭਾ ਇਹਨਾਂ ਗੁਰਮੁਖਾਂ ਨੇ ਨਾ ਭਰੇ ਜਾਣ ਵਾਲੇ ਹਿਰਦਿਆਂ ਨੂੰ ਗੁਰੂ ਸ਼ਬਦ ਨਾਲ ਭਰਪੂਰ ਕਰਕੇ ਸੰਸਾਰ ਦਾ ਭਰਮ ਤੇ ਡਰ ਦੂਰ ਕਰ ਦਿੱਤਾ। ਅੱਗੇ ਭਾਈ ਗੁਰਦਾਸ ਜੀ ਵਾਰ ਵਿੱਚ ਦੱਸਦੇ ਹਨ, ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ, ਗੁਰਮੁਖ ਸਹਿਜ ਸੁਭਾਉ ਸੁਰਤ ਸੋ ਜਾਗ ਹੈ। ਮਧੁਰ ਬਚਨ ਅਲਾਉ ਹਉਮੈ ਤਿਆਗ ਹੈ, ਸਤਿਗੁਰ ਮਤ ਪਰਥਾਉ ਸਦਾ ਅਨੁਰਾਗ ਹੈ। ਪਿਰਮ ਪਿਆਲੇ ਸਾਉ ਮਸਤਕ ਭਾਗ ਹੈ, ਬ੍ਰਹਮ ਜੋਤ ਬ੍ਰਹਮਾਉ ਗਿਆਨ ਚਿਰਾਗ ਹੈ। ਅੰਤਰ ਗੁਰਮਤਿ ਚਾਉ ਅਲਪਤ ਅਦਾਗ ਹੈ, ਵਿਹੀ ਅਕੀ ਚਲਾਉ ਸਦਾ ਸੁਹਾਗ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਾਧ ਸੰਗਤ ਵਿਖੇ ਗੁਰਮੁਖ ਲੋ ਭਉ ਡਰ ਤੇ ਭਾਉ ਪ੍ਰੇਮ ਰੱਖਦੇ ਤੇ ਸਹਿਜੇ ਹੀ ਵੈਰਾਗੀ ਰਹਿੰਦੇ ਹਨ। ਗੁਰਮੁਖ ਸਹਿਜ ਸੁਭਾਅ ਹੀ ਸੁਰਤ ਵਿਖੇ ਜਾਗਦੇ ਰਹਿੰਦੇ ਹਨ, ਭਾਵ ਸੁਰਤ ਸ਼ਬਦ ਵਿਖੇ ਜੁੜੀ ਰਹਿੰਦੀ ਹੈ, ਮਿੱਠੇ ਬਚਨ ਬੋਲਦੇ ਹਨ, ਹਉਮੈ ਦਾ ਸਦਾ ਤਿਆਗ ਰੱਖਦੇ ਹਨ। ਸਤਿਗੁਰਾਂ ਦੀ ਮੱਤ ਦੇ ਅਨੁਸਾਰ ਸਦਾ ਅਨੁਰਾਗ ਪ੍ਰੇਮ ਰੱਖਦੇ ਹਨ। ਪਿਰੀ ਦੇ ਪਿਆਲੇ ਦਾ ਸਾਉ ਸੁਆਦ ਆਇਆ ਹੈ, ਮੱਥੇ ਪਰ ਭਾਗ ਹੈ। ਬ੍ਰਹਮ ਜੋਤ ਕਰਕੇ ਬ੍ਰਹਮਾ ਆਦਿਕ ਨੂੰ ਵੀ ਗਿਆਨ ਦੇ ਚਿਰਾਗ ਦੀਵੇ ਦੇਣ ਵਾਲੇ ਹੋ ਗਏ ਹਨ। ਅੰਦਰ ਗੁਰੂ ਦੀ ਮੱਤ ਕਰਕੇ ਵੱਡਾ ਚਾਉ ਆਨੰਦ ਹੈ, ਇਸੇ ਕਰਕੇ ਮਾਇਆ ਤੇ ਅਲੋਪ ਤੇ ਵਿਸ਼ਿਆਂ ਤੋਂ ਬੇਦਾਗ ਹਨ। ਸੰਸਾਰ ਵੀ ਵਿਸ਼ਿਆਂ ਵਿਖੇ ਫਸਿਆ ਹੋਇਆ ਹੈ। ਗੁਰਮੁਖ ਇਕੀਸ ਇੱਕ ਈਸ਼ਵਰ ਵਿਖੇ ਚੜ੍ਹਾਉ ਉੱਨਤੀ ਕਰਦੇ ਹਨ, ਇਸ ਕਰਕੇ ਸਦਾ ਸੁਹਾਗ, ਸਦਾ ਜੀਵਨ ਮੁਕਤ ਦਾ ਆਨੰਦ ਲੈ ਰਹੇ ਹਨ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਸ਼ਬਦ ਸਮਾਲ ਸੁਰਤ ਸੰਭਾਲੀਐ, ਗੁਰਮੁਖ ਨਦਰ ਨਿਹਾਲ ਨਿਉ ਨਿਹਾਲੀਐ, ਗੁਰਮੁਖ ਸੇਵਾ ਘਾਲ ਵਿਰਲੇ ਘਾਲੀਐ, ਗੁਰਮੁਖ ਦੀਨ ਦਿਆਲ ਹੇਤ ਹਿਆਲੀਐ, ਗੁਰਮੁਖ ਨਿਬਹਿ ਨਾਲ ਗੁਰ ਸਿੱਖ ਪਾਲੀਐ, ਰਤਨ ਪਦਾਰਥ ਲਾਲ ਗੁਰਮੁਖ ਭਾਲੀਐ, ਗੁਰਮੁਖ ਅਕਲ ਅਕਾਲ ਭਗਤ ਸੁਖਾਲੀਐ, ਗੁਰਮੁਖ ਹੰਸਾ ਢਾਲ ਰਸਕ ਰਸਾਲੀਐ। ਭਾਈ ਗੁਰਦਾਸ ਜੀ ਕਹਿੰਦੇ, ਜੋ ਗੁਰਮੁਖਾਂ ਦੇ ਸ਼ਬਦ ਨੂੰ ਸੰਭਾਲ ਯਾਦ ਰੱਖਦੇ ਹਨ, ਉਹ ਸੁਰਤ ਭਗਵੰਤ ਦੀ ਪ੍ਰੀਤ ਨੂੰ ਯਾਦ ਰੱਖਦੇ ਹਨ। ਅਥਵਾ ਗੁਰਮੁਖ ਤੋਂ ਸ਼ਬਦ ਦੀ ਸਮਾਲ ਸਿੱਖ ਕੇ ਉਸ ਨੂੰ ਸੂਰਤ ਵਿੱਚ ਸਮਾਏ ਕੇ ਰੱਖੀਏ, ਕਰਕੇ ਉਹਨਾਂ ਦਾ ਨੇਹ ਪਿਆਰ ਨਾਲ ਦਰਸ਼ਨ ਕਰੀਏ। ਗੁਰਮੁਖਾਂ ਦੀ ਸੇਵਾ ਦੀ ਘਾਲ ਕਮਾਈ ਲਈ ਮੁਹੱਬਤ ਰੱਖਦੇ ਹਨ, ਗੁਰਮੁਖ ਨਾਲ ਨਿਭਾਉਂਦੇ ਹਨ, ਭਾਵ ਅੰਤ ਤੱਕ ਸਹਾਈ ਹੁੰਦੇ ਹਨ। ਗੁਰ ਸਿੱਖਿਆ ਨੂੰ ਪਾਲੀਏ, ਰਤਨ, ਵੈਰਾਗ, ਲਾਲ, ਪ੍ਰੇਮ ਆਦਿ ਪਦਾਰਥ ਗੁਰਮੁਖਾਂ ਪਾਸੋਂ ਟੋਲੀਏ, ਕਿਉਂਕਿ ਗੁਰਮੁਖ ਅਕਲ ਕਲਪਨਾ ਤੋਂ ਰਹਿਤ ਹਨ, ਅਕਾਲ ਅਮਰ ਹਨ। ਉਹਨਾਂ ਦੀ ਭਗਤੀ ਸੇਵਾ ਸੁੱਖਾਂ ਦਾ ਘਰ ਹੈ। ਗੁਰਮੁਖ ਲੋਕ ਹੰਸਾਂ ਵਾਂਗ ਤੱਤ ਮਿੱਥਿਆ ਦਾ ਵਿਵੇਚਨ ਕਰਦੇ ਹਨ, ਤਨੋਂ ਮਨੋਂ ਪ੍ਰੇਮੀ ਹੋ ਕੇ ਪ੍ਰੇਮ ਕਰਦੇ ਹਨ। ਅੱਜ ਦੀ ਕਥਾ ਇੰਨੀ ਹੀ। ਅੱਗੇ ਤੋਂ ਚੈਨਲ ਲਾਈਕ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।